ਦੇਖ ਟਰੱਕ ਕਿੱਥੇ ਜਾਂਦਾ। ਇਹ ਵੀ ਟ੍ਰੈਫਿਕ ਆ। ਆਹ ਟ੍ਰੇਲਰ ਆ, ਇਹ ਜਿਵੇਂ ਟ੍ਰੇਨ ਟਰੂਨ ਦੇ ਵਿੱਚੋਂ ਆਉਂਦਾ ਵਾ, ਫਿਰ ਟ੍ਰੇਨ ਨੇ ਫਿਰ ਸਮੁੰਦਰ ਨਾਲ ਤੇ ਲਾਇਆ, ਫਿਰ ਸਮੁੰਦਰ ਤੋਂ ਫਿਰ ਉੱਥੇ ਜਿਵੇਂ ਟ੍ਰੇਨ ਤੇ ਲੋਡ ਹੁੰਦਾ ਹੁੰਦਾ ਇਹ ਟ੍ਰੇਲਰ। ਕੋਈ ਸ਼ਿਪਾਂ 'ਚ ਫਿਰਦਾ ਹੁੰਦਾ, ਕੋਈ ਟ੍ਰੇਨ ਤੇ ਫਿਰਦਾ, ਫਿਰ ਟ੍ਰੇਨ ਤੋਂ ਗਾਂਹ ਫਿਰ ਇੱਥੇ ਆਉਂਦਾ, ਸ਼ਿਪਾਂ ਤੋਂ ਬਾਅਦ 'ਚ ਵੀ ਫਿਰ ਇਹ ਟਰੱਕ ਚੁੱਕਦੇ ਆ। ਤੇ ਟਰੱਕ ਦੋਨੇ ਪਾਸਿਓਂ ਚੁੱਕਦੇ ਆ, ਟ੍ਰੇਨ ਤੋਂ ਵੀ ਚੁੱਕਦੇ ਆ, ਸ਼ਿਪ ਤੋਂ ਵੀ ਚੁੱਕਦੇ ਆ। ਫਿਰ ਚੱਕ ਕੇ ਫਿਰ ਇਹਨਾਂ ਨੇ ਐਂ ਕਰਕੇ ਵੇਅਰ ਹਾਊਸ ਦੇ ਵਿੱਚ ਪਹੁੰਚਦਾ ਕਰਨਾ ਜਾਂ ਟ੍ਰੇਲਰ ਉੱਥੇ ਛੱਡ ਆਉਣਾ ਜਾਂ ਖਾਲੀ ਕਰਨਾ, ਇਹ ਹਿਸਾਬ ਕਿਤਾਬ ਹੁੰਦਾ। ਫਿਰ ਕੰਪਨੀ ਦਾ ਜਿਹੜਾ ਸਾਈਨ ਲੱਗਿਆ, ਫਿਰ ਉਹ ਕੰਪਨੀ ਨੂੰ ਖਾਲੀ ਪਹੁੰਚਦਾ ਕਰਨਾ। ਫਿਰ ਇੱਧਰੋਂ ਭਰ ਕੇ ਹੋਰ ਕੀ ਕੰਟਰੀ 'ਚ ਪਹੁੰਚ ਜਾਣਾ। ਬਸ ਐਂ ਹੀ ਚਲੋ ਚੱਲਦਾ ਮੇਲਾ, ਲਾਲ ਲਾਲੋ ਲਾਲ, ਉਧਰੋਂ ਚਿੱਟੀਆਂ ਲਾਈਟਾਂ, ਇੱਧਰੋਂ ਲਾਲ ਲਾਈਟਾਂ, ਦੇਖ ਕਿੰਨਾ ਸੋਹਣਾ ਮਾਹੌਲ ਬਣਿਆ ਪਿਆ ਵਾ। ਬਸ ਮੈਨੂੰ ਇਹ ਆ ਵੀ ਮੇਰੇ ਮੂਹਰੇ ਕੋਈ ਗੱਡੀ ਨਾ ਲਾਵੇ ਬਸ। ਜੇ ਕੋਈ ਲਾਵੇ, ਜੀ ਕਰਦਾ ਜਿਵੇਂ ਆ ਗਏ ਹਨਾ ਸੁਹਾਗੇ ਵਾਂਗੂ ਐ ਖੁਰਚ ਕੇ ਉਹ ਮਾਰਾਂ ਪਰੇ। ਵੀ ਇੰਨੀ ਜਗ੍ਹਾ ਤਾਂ ਆਮ ਛੱਡੀ ਹੁੰਦੀ ਆ ਵੀ ਗੈਪ ਜਿਹਾ ਇੰਨਾ ਕੁ ਤਾਂ ਰੱਖਣਾ ਪੈਂਦਾ ਵਾ। ਆ ਗੈਪ ਆ ਸਾਰਾ, ਇੱਕ ਟਰੱਕ ਦਾ ਗੈਪ ਆ, ਵਿਚਾਲੇ ਜੇ ਆ ਕੇ ਗੱਡੀ ਫਸਾ ਲੈਂਦੇ ਆ, ਫਿਰ ਗੁੱਸਾ ਬਹੁਤ ਚੜ੍ਹਦਾ। ਤਾਂ ਜੀ ਕਰਦਾ ਪੋਲਾ ਜਿਹਾ ਨਾ ਪਿੱਛੇ ਜਿਹੇ ਜਾ ਕੇ ਬੰਪਰ ਲਾ ਦਈਏ। ਇੱਕ ਲੱਤ ਤੇ ਜਵਾਨੀ ਹੋਵੇ ਨੱਚਦੀ, ਕਹਿੰਦੇ ਹੋਰ ਕੀ ਚਾਹੀਦਾ ਜੱਟਾਂ ਨੂੰ। ਚਿੱਟਾ ਕੁੜਤਾ ਪਜਾਮਾ, ਕਰੀਜ ਖੜ੍ਹੀ ਹੋਵੇ ਤੇ ਐਂਡ ਮੁੱਛ ਖੜ੍ਹੀ ਹੋਵੇ, ਹੋਰ ਕੀ ਚਾਹੀਦਾ ਜੱਟਾਂ ਨੂੰ। ਕਰਤਾ ਨਾ ਉਹੀ ਕੰਮ ਜਿਹਤੋਂ ਮੈਂ ਡਰ ਸੀ। ਚਾਮਲ ਚਾਮਲ ਕੇ ਕੱਟ ਮਾਰਦੇ ਸੀ। ਮੇਰੀ ਕਾਲੀ ਜ਼ਬਾਨ ਆ ਗਈ ਹੈ ਨਾ ਮੂਹਰੇ। ਐ ਕੱਟ ਮਾਰ ਮਾਰ ਕੇ ਕਦੇ ਮੂਹਰੇ ਕਦੇ ਪਿੱਛੇ, ਕਦੇ ਮੂਹਰੇ ਕਦੇ ਪਿੱਛੇ। ਐ ਕਦੇ ਕਦੇ ਚੱਲ ਜਾਂਦੀ ਹੁੰਦੀ ਆ ਕਲਮ। ਪਹੁੰਚ ਗਏ ਆਪਾਂ ਲੋਡ ਲਾਹੁਣ ਵਾਲੀ ਜਗ੍ਹਾ ਤੇ।
223 ਨੰਬਰ ਡੋਰ ਤੇ ਲਾਇਆ, ਆਪਾਂ ਨੂੰ 24 ਜਾਂ 25 ਡੋਰ ਨੂੰ ਮਿਲੂਗਾ। ਅੱਗੇ ਮੈਂ ਆਉਂਦਾ ਹੁੰਦਾ ਇੱਥੇ 7 ਵਜੇ, ਅੱਜ ਆਇਆ ਮੈਂ 10 11 ਵਜੇ। ਹੁਣ ਲੋਡ ਚੱਕ ਨਹੀਂ ਹੋਣਾ, ਘਰ ਨੂੰ ਵਾਪਸੀ। ਹੁਣ ਇੱਥੇ ਘੰਟਾ 2 ਘੰਟਾ ਕਰੂੰਗਾ, ਲੱਗਣਗੇ, ਫਿਰ ਵੇਅਰ ਹਾਊਸ ਜਾਨੂੰ 2 ਵਜੇ ਤੋਂ ਬਾਅਦ ਚ ਬੰਦ ਹੋ ਜਾਂਦੇ ਆ, 3 ਵਜੇ, ਕੋਈ 5 ਵਜੇ। ਲੋਡ ਚੱਕਾਂਗੇ ਮੇਬੀ ਕੱਲ੍ਹ ਨੂੰ, ਕੱਲ੍ਹ ਨੂੰ ਲੋਡ ਚੱਕਾਂਗੇ ਇੱਥੋਂ। ਅੱਜ ਕਰਾਂਗੇ ਰੈਸਟ। ਇੱਕ ਉੱਥੇ ਸੁੱਤਾ, ਇੱਕ ਉੱਥੇ ਸੁੱਤਾ, ਇੱਕ ਇੱਥੇ ਸੁੱਤਾ, ਸੁੱਤੇ ਪਏ ਆ ਲੋਕੀ। ਐਨੀ ਡੋਰ? ਚਾਚਾ ਡੋਰ ਦੇ ਦੇ ਬੱਬੇ, ਕਹਿੰਦਾ ਰੁਕ ਜਾ, ਰੁਕ ਜਾ। ਕਿਆ ਹੀ ਬਾਤਾਂ ਨੇ, ਕਿਆ ਹੀ ਬਾਤਾਂ ਨੇ, ਕਿੰਨਾ ਸੋਹਣਾ ਵੈਦਰ ਆ। ਚਮਕਦਾ ਨਾ ਟਰੱਕ। ਦੇਖ। ਅੱਗੇ ਇੱਥੇ ਲੋਡ ਲਾਉਂਦੇ ਸੀ, ਇਕੱਠਿਆਂ ਨੇ ਲੋਡ ਚੱਕਿਆ ਸੀ ਤੇ
Head north toward